ਘਰ ਦੇ ਵਿੱਚ ਵਿਆਹ ਦਾ ਫੰਕਸ਼ਨ ਚੱਲ ਰਿਹਾ ਸੀ, ਭੰਗੜੇ ਪੈ ਰਹੇ ਸਨ, ਢੋਲ ਵਜਾਏ ਜਾ ਰਹੇ ਸਨ, ਪਰ ਅਚਾਨਕ ਉਸੇ ਘਰ ਦੇ ਵਿੱਚ ਇੱਟਾਂ ਰੋੜੇ ਵਰਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਤਾਂ ਇੱਥੋਂ ਤੱਕ ਕਿ ਬੁਲਟ ਮੋਟਰਸਾਈਕਲ ਦੇ ਨਾਲ ਨਾਲ ਕਾਰ ਵੀ ਪੂਰੀ ਤਰ੍ਹਾਂ ਭੰਨਤੋੜ ਉਸ ਦੀ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਆਖਿਰਕਾਰ ਕਿਸ ਤਰ੍ਹਾਂ ਵਿਆਹ ਦਾ ਫੰਕਸ਼ਨ ਜਿਹੜਾ ਹੈ ਕਾਵਾਂ ਰੋਲੇ ਵਿੱਚ ਤਬਦੀਲ ਹੋ ਜਾਂਦਾ ਹੈ, ਕਿ ਕਿਵੇਂ ਇੱਟਾਂ ਰੋੜੇ ਵਰਾਏ ਜਾਂਦੇ ਨੇ ਤੇ ਇਸ ਦਰਮਿਆਨ ਲੋਕਾਂ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਜਾਂਦੀ ਹੈ। ਤਾਂ ਹੁਸ਼ਿਆਰਪੁਰ ਦੇ ਬਲਾਕ ਉੜਮੁੜ ਟਾਂਡਾ ਦੇ ਅਧੀਨ ਪੈਂਦੇ ਪਿੰਡ ਰਾਣੀ ਪਿੰਡ ਦੀ ਇਹ ਘਟਨਾ ਹੈ, ਜਿੱਥੇ ਕਿ ਦੋ ਸਾਲ ਪਹਿਲਾਂ ਇੱਕ ਕਤਲ ਦੀ ਗਵਾਹੀ ਦੇਣ ਵਾਲੇ ਪਰਿਵਾਰ ਦੇ ਘਰ ਦੇ ਵਿੱਚ ਵਿਆਹ ਦਾ ਫੰਕਸ਼ਨ ਚੱਲ ਰਿਹਾ ਸੀ, ਪਰ ਅਚਾਨਕ ਉਹਨਾਂ ਦੇ ਉੱਤੇ ਕਾਤਲਾਨਾ ਹਮਲਾ ਕਰ ਦਿੱਤਾ ਜਾਂਦਾ ਹੈ। ਉਹਨਾਂ ਦੀ ਗੱਡੀ ਤੋੜ ਦਿੱਤੀ ਜਾਂਦੀ ਹੈ, ਬੁਲਟ ਤੋੜ ਦਿੱਤਾ ਜਾਂਦਾ ਹੈ, ਬਹੁ- ਕਾਫੀ ਜ਼ਿਆਦਾ ਭੰਨਤੋੜ ਕੀਤੀ ਜਾਂਦੀ ਹੈ। ਤੇ ਇਸ ਦਰਮਿਆਨ ਮੌਕੇ ਤੇ ਮੌਜੂਦ ਜਿਹੜੇ ਲੋਕ ਨੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕਈ ਰਾਊਂਡ ਫਾਇਰ ਵੀ ਕੀਤੇ ਗਏ ਨੇ ਤੇ ਜੇਕਰ ਪਿੰਡ ਦੇ ਸਾਰੇ ਲੋਕ ਇਕੱਠੇ ਨਾ ਹੁੰਦੇ ਤਾਂ ਕਈ ਲੋਕਾਂ ਦੀਆਂ ਜਾਨਾਂ ਵੀ ਜਾ ਸਕਦੀਆਂ ਸੀ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਸ਼ੀਸ਼ੇ ਭੰਨ ਦਿੱਤੇ ਗਏ ਨੇ। ਇਸ ਦਰਮਿਆਨ ਜੋ ਹੈ ਗੱਡੀ ਅਤੇ ਬੁਲਟ ਦਾ ਵੀ ਕਾਫੀ ਜ਼ਿਆਦਾ ਮਾੜਾ ਹਾਲ ਕੀਤਾ ਹੋਇਆ ਹੈ। ਤਾਂ ਘਰ ਦੇ ਵਿੱਚ ਵਿਆਹ ਵਾਲਾ ਲਾੜਾ ਵੀ ਮੌਜੂਦ ਸੀ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰਤੀ ਗਈ ਹੈ। ਚਾਲੀ ਦੇ ਕਰੀਬ ਇਹ ਲੋਕ ਸਨ ਜਿਨ੍ਹਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਪਰਿਵਾਰਿਕ ਮੈਂਬਰਾਂ ਦੇ ਮੁਤਾਬਿਕ ਕਿਰਪਾਨਾਂ ਤੇ ਦਾਤਰਾਂ ਦੇ ਨਾਲ ਘਰ ਦੇ ਦਰਵਾਜ਼ੇ ਤੇ ਸ਼ੀਸ਼ੇ ਤੋੜੇ ਗਏ ਨੇ। ਹਮਲਾਵਰਾਂ ਦੇ ਵੱਲੋਂ ਵਿਆਹ ਵਾਲੇ ਲਾੜੇ ਅਤੇ ਉਸ ਦੇ ਪਿਤਾ ਨੂੰ ਵੀ ਜ਼ਖਮੀ ਕਰ ਦਿੱਤਾ ਗਿਆ ਹੈ। ਤਾਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਆਖਿਰਕਾਰ ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ, ਵਿਆਹ ਦੇ ਫੰਕਸ਼ਨ ਚੱਲ ਰਹੇ ਸਨ ਤੇ ਇੱਕਦਮ ਮੌਕਾ ਵੇਖ ਕੇ ਹਮਲਾਵਰਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਭੱਜ ਕੇ ਪਰਿਵਾਰਿਕ ਮੈਂਬਰਾਂ ਨੇ, ਰਿਸ਼ਤੇਦਾਰਾਂ ਨੇ, ਪਿੰਡ ਵਾਲਿਆਂ ਨੇ ਜਾਨ ਬਚਾਈ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਸਮਾਨ ਸਾਰਾ ਖਿਲਰਿਆ ਪਿਆ ਹੈ। ਇੱਥੋਂ ਤੱਕ ਕਿ ਵਿਆਹ ਵਾਲਾ ਲਾੜਾ ਅਤੇ ਉਸ ਦਾ ਜੋ ਪਿਤਾ ਹੈ ਉਹ ਵੀ ਜ਼ਖਮੀ ਹੋਇਆ ਹੈ। ਤਾਂ ਸਵਿਫਟ ਗੱਡੀ ਪੂਰੀ ਤਰ੍ਹਾਂ ਚਕਨਾਚੂਰ ਕੀਤੀ ਹੋਈ ਹੈ, ਇੰਨੀ ਜ਼ਿਆਦਾ ਭੰਨਤੋੜ ਕੀਤੀ ਹੋਈ ਹੈ, ਕੁਰਸੀਆਂ ਵੀ ਭੰਨ ਦਿੱਤੀਆਂ ਨੇ, ਮੰਜੇ, ਟੈਂਟ ਸਭ ਪੱਟ ਕੇ ਸੁੱਟ ਦਿੱਤੇ ਨੇ। ਤਾਂ ਵਿਆਹ ਵਾਲੇ ਘਰ ਦੇ ਵਿੱਚ ਜੋ ਹੈ ਇਹ ਹਮਲਾ ਕੀਤਾ ਗਿਆ ਹੈ, ਜਿਸ ਦਾ ਕਾਰਨ ਇਹ ਕਿਹਾ ਜਾ ਰਿਹਾ ਹੈ ਕਿ ਇੱਕ ਕਤਲ ਦੇ ਕੇਸ ਦੇ ਵਿੱਚ ਗਵਾਹੀ ਦੇਣੀ ਉਸ ਸਮੇਂ ਭਾਰੀ ਪੈ ਗਈ ਜਦੋਂ ਵਿਆਹ ਵਾਲੇ ਘਰ ਦੇ ਵਿੱਚ ਇਹ ਹਮਲਾ ਕਰ ਦਿੱਤਾ ਗਿਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਔਰਤ ਜੋ ਹੈ ਇੱਕ ਵਿਅਕਤੀ ਨੂੰ ਧੱਕੇ ਨਾਲ ਅੰਦਰ ਲੈ ਕੇ ਜਾਂਦੀ ਹੋਈ ਵਿਖਾਈ ਦੇ ਰਹੀ ਹੈ, ਕਿਉਂਕਿ ਬਾਹਰੋਂ ਹਮਲਾਵਰਾਂ ਦੇ ਵੱਲੋਂ ਹਮਲਾ ਕੀਤਾ ਗਿਆ, ਟੈਂਟ ਵੀ ਪੱਟ ਕੇ ਸੁੱਟ ਦਿੱਤੇ ਗਏ, ਇੱਥੋਂ ਤੱਕ ਕਿ ਇੱਟਾਂ ਰੋੜੇ ਵਰਾਏ ਗਏ ਨੇ।
ਸਵਿਫਟ ਗੱਡੀ ਦੇ ਸ਼ੀਸ਼ੇ ਭੰਨੇ ਨੇ। ਦਾਤਰਾਂ ਤੇ ਕਿਰਪਾਨਾਂ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਹਮਲਾ ਕੀਤਾ ਗਿਆ। ਹਾਲਾਂਕਿ ਪੁਲਿਸ ਜਾਂਚ ਤੋਂ ਬਾਅਦ ਹੀ ਅਸਲ ਸੱਚ ਸਾਹਮਣੇ ਆ ਸਕੇਗਾ ਕਿ ਕਿਹੜੇ ਕਾਰਨ ਕਰਕੇ ਇਹ ਹਮਲਾ ਕੀਤਾ ਗਿਆ ਹੈ, ਨਿੱਜੀ ਰੰਜਿਸ਼ ਹੈ ਜਾਂ ਫਿਰ ਜਿਸ ਤਰ੍ਹਾਂ ਪਰਿਵਾਰਿਕ ਮੈਂਬਰ ਕਹਿ ਰਹੇ ਨੇ ਕਿ ਕਤਲ ਦੇ ਕੇਸ ਦੀ ਗਵਾਹੀ ਦੇਣੀ ਮਹਿੰਗੀ ਪੈ ਗਈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਟੈਂਟ ਜਿਹੜੇ ਆ ਪੱਟ-ਪੱਟ ਕੇ ਸੁੱਟੇ ਜਾ ਰਹੇ ਨੇ ਇਹਨਾਂ ਹਮਲਾਵਰਾਂ ਦੇ ਵੱਲੋਂ। ਕਿੱਧਰੋਂ ਆਏ, ਕਿੱਧਰ ਗਏ, ਇਸ ਬਾਰੇ ਕੋਈ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ। ਜਿੱਥੇ ਇੱਕ ਪਾਸੇ ਇਹ ਟੈਂਟ ਪੱਟ ਕੇ ਸੁੱਟੇ ਜਾ ਰਹੇ ਸਨ ਤੇ ਇੱਕ ਬਜ਼ੁਰਗ ਪੌੜੀਆਂ ਦੇ ਵਿੱਚ ਬੈਠਾ ਹੋਇਆ ਵਿਖਾਈ ਦੇ ਰਿਹਾ, ਜਿਸ ਦੇ ਹੱਥ ਦੇ ਵਿੱਚ ਇੱਟ ਫੜੀ ਹੋਈ ਹੈ ਤੇ ਉਹ ਦਰਵਾਜ਼ਾ ਬੰਦ ਕਰਦਾ ਹੋਇਆ ਵੀ ਵਿਖਾਈ ਦੇ ਰਿਹਾ। ਸਵਿਫਟ ਗੱਡੀ ਅਤੇ ਬੁਲਟ ਪੂਰਨ ਤੌਰ ਤੇ ਭੰਨ ਦਿੱਤੇ ਗਏ ਨੇ। ਇਹ ਨਾ ਮਾੜਾ ਹਸ਼ਰ ਜਿਹੜਾ ਹੈ ਵਿਆਹ ਵਾਲੇ ਘਰ ਦੇ ਵਿੱਚ ਕੀਤਾ ਗਿਆ। ਵਿਆਹ ਵਾਲੇ ਲਾੜੇ ਅਤੇ ਉਸਦੇ ਪਿਤਾ ਨੂੰ ਵੀ ਜ਼ਖਮੀ ਕਰ ਦਿੱਤਾ ਗਿਆ।
ਕੱਲ ਆ ਗਏ ਫਿਰ, ਕੱਲ ਕੱਲ ਸ਼ਾਮੀ ਸਾਨੂੰ ਪਤਾ ਵੀ ਨਹੀਂ, ਤੇ ਜਦੋਂ ਆ ਗਏ ਤੇ ਵਾਹਵਾ ਵੀਹ ਪੱਚੀ ਮੁੰਡੇ ਹਨ ਜਿਹੜੇ ਆ ਗਏ ਨੇ, ਆਹ ਗੋਲੀਆਂ ਮਾਰ ਮਾਰ ਕੇ ਸਾਰਾ ਕੁਝ ਤੋੜ ਗਏ, ਵਹੁਟੀ ਦੀਆਂ ਟੂਬਾਂ ਲਾਹ ਕੇ ਲੈ ਗਏ, ਸਾਡੀਆਂ ਵਾਲੀਆਂ ਵੂਲੀਆਂ ਸਾਰਾ ਕੁਝ ਹੀ ਲਾਹ ਕੇ ਲੈ ਗਏ, ਨਾਲੇ ਮਾਰ ਕੇ ਚੋਲ ਗਏ।
ਕੀ ਵਜ੍ਹਾ ਕੀ ਸੀ?
ਗਵਾਹੀ ਦਿੱਤੀ ਆ, ਗੁਆਂਢ ਮੁੰਡਾ ਮਾਰ ਛੱਡਿਆ ਸੀ ਇਹਨਾਂ ਨੇ ਸਾਡੀ ਗੱਡੀ ਚੋਂ ਕੱਢ ਕੇ। ਸਾਡੇ ਨਾਲ ਗਿਆ ਸੀ, ਸਾਡੀ ਗੱਡੀ ਚੋਂ ਕੱਢ ਕੇ ਨਾ ਮੁੰਡਾ ਮਾਰ ਦਿੱਤਾ ਸੀ। ਉਹ ਗਵਾਹੀ ਦੇਣ ਦੇ ਵਿੱਚ ਹੀ ਬਸ ਇਹਨਾਂ ਦੇ ਫਸ ਗਿਆ ਸੀ। ਹੁਣ ਤਰੀਕ ਇਹਨਾਂ ਨੇ ਪਰਸੋਂ ਚੌਥ ਆਂਦਾ ਸੀ ਮੈਂ ਪਹਿਲੋਂ ਤਰੀਕ ਤੋਂ ਅਗੇਤਰਾ ਨੁਕਸਾਨ ਕਰਨਾ ਹੀ ਕਰਨਾ ਇਹਨਾਂ ਦਾ।
ਕੰਧਾਂ ਟੱਪ ਕੇ ਆ ਗਏ, ਗੇਟ 'ਚ ਹਰੇਕ ਕੋਲ ਵੀ ਗੋਲੀਆਂ ਨੇ। ਫੇਰ ਉਹਦੇ ਕੋਲ ਵੀ ਸਨ, ਮੁੱਛੇ ਦੇ ਮੁੰਡੇ ਕੋਲ ਵੀ ਸਨ, ਮਨਦੀਪ ਕੋਲ ਵੀ ਸਨ। ਮਨਦੀਪ ਕੇ ਹੱਥ ਜੋੜ, ਮੈਂ ਕਿਹਾ ਏਦਾਂ ਨਹੀਂ ਕਿਸੇ ਨਾਲ ਕਰੀਦਾ, ਮਨਦੀਪ ਨਾ ਕਰੀ, ਪਰ ਨਹੀਂ ਮੁੜਿਆ। ਉਹ ਫਿਰ ਅੱਗੇ ਕੰਧ ਟੱਪ ਕੇ ਆਣ ਕੇ ਗੇਟ ਦੋ ਜਣੇ ਲਾਹ ਕੇ ਫੇਰ ਅੰਦਰ ਵੜੇ। ਫੇਰ ਤੇ ਰਸੋਈ ਚੋਂ ਗੈਸ ਵੀ ਕੱਟ ਗਏ ਨੇ, ਫਰਿੱਜ ਵੀ ਤੋੜ ਗਏ ਨੇ।
ਗੱਡੀ ਤੋੜ ਗਏ, ਗੱਡੀ ਨਵੀਂ ਲਈ
ਉਹ ਗੱਡੀ ਦਾ ਪਤਾ ਨਹੀਂ, ਮੋਟਰਸਾਈਕਲ ਨੂੰ ਟੁੱਟਾ
ਟੂਬਾਂ ਲਾਹ ਕੇ ਲੈ ਗਏ ਵਹੁਟੀ ਦੀਆਂ ਸਾਰੀਆਂ।
ਹਾਂਜੀ, ਮੈਂ ਜਦੋਂ ਉਹ ਅੰਦਰ ਆਏ ਨੇ, ਮੈਂ ਬਾਹਰ ਨਿਕਲ ਗਈ। ਮੈਂ ਬਾਹਰ ਤਰਲੇ ਕਰਦੀ ਰਹੀ ਹਾਂ, ਮਨਦੀਪ ਛੱਡ ਦੇ, ਅਸੀਂ ਪਿੰਡ ਛੱਡ ਦਾਂਗੇ, ਸਾਨੂੰ ਛੱਡ ਦੇ, ਇੱਕ ਵਾਰੀ ਛੱਡ ਦੇ। ਕਹਿੰਦਾ ਨਹੀਂ, ਛੱਡਣਾ ਨਹੀਂ, ਅੱਜ ਮਾਰ ਕੇ ਹੀ ਜਾਣਾ ਆ, ਅੱਜ ਨਹੀਂ ਛੱਡਣਾ ਹੈਗਾ।
ਕਿਹੜੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਦੇ ਕੋਲ ਐਡੇ ਐਡੇ ਮਤਲਬ ਵੱਡੇ ਟਕੂਏ ਸੀਗੇ। ਛੇ ਸੱਤ ਜਣੇ ਗੇਟ ਪਾੜਦੇ ਪਏ ਸੀ, ਸੱਤ ਅੱਠ ਜਣੇ ਉੱਪਰੋਂ ਦੀ ਇੱਟਾਂ ਸੁੱਟਦੇ ਪਏ ਸੀ, ਫਿਰ ਡੈਕੋਰੇਸ਼ਨ ਵਾਲੇ ਸਮਾਨ ਲਾਉਂਦੇ ਪਏ ਸੀ। ਡੈਕੋਰੇਸ਼ਨ ਦਾ ਸਮਾਨ ਵੀ ਉਹਨਾਂ ਨੇ ਗੇਟ ਤੋਂ ਅੰਦਰ ਸੁੱਟਿਆ ਹੈ। ਬਾਕੀ ਪਿੱਛੇ ਕਾਫੀ ਲੰਬੀ ਲਾਈਨ ਸੀ ਮੁੰਡਿਆਂ ਦੀ, ਸਾਰਿਆਂ ਕੋਲ ਐਡੇ ਨੇ ਚੌੜੇ ਟਕੂਏ ਸੀਗੇ ਜਿੱਦਾਂ, ਤੇ ਇਹਦੇ ਕੋਲ ਇਹਦੇ ਕੋਲ ਰਾਈਫਲ ਸੀ, ਦੋ ਤਿੰਨ ਹੋਰ ਜਣੇ ਸੀ, ਉਹਨਾਂ ਕੋਲ ਵੀ ਪਿਸਟਲ ਸੀ। ਫਿਰ ਉਹਨਾਂ ਨੇ ਫਾਈਬਰ ਜਿੱਥੋਂ ਦੀ ਪਾ- ਪਾੜੀ ਹੈ ਨਾ, ਉਹਦੇ ਵਿੱਚੋਂ ਦੀ ਪਿਸਟਲ ਪਾ ਪਾ ਕੇ ਉਹਨਾਂ ਨੇ ਕੀਤੇ ਆ।
ਮੈਂ ਸਾਰਾ ਕੁਝ ਦੇਖਿਆ ਆ ਬਾਹਰੋਂ।
ਕੀ ਗੋਲੀ ਚਲਾਈ ਹੈ?
ਗੋਲੀਆਂ ਚਲਾਈਆਂ ਉਹਨਾਂ ਨੇ, ਫਾਇਰ ਕੀਤੇ ਆ।
ਟੀਕੇ ਨਾਲ ਤੇ ਮੈਂ ਕਿਹਾ ਨਾ ਗੋਲੀਆਂ ਚਲਾਈ।
ਇਹ ਸੀਗਾ, ਸ਼ੁਕਰ ਹੈ, ਬਹੁਤ ਮਿਹਰਬਾਨੀ ਪੁਲਿਸ ਦੀ ਕਿ ਪੁਲਿਸ ਨੂੰ ਟਾਈਮ ਨਾਲ ਐਟ ਏ ਟਾਈਮ ਮੈਂ ਫੋਨ ਕਰਤਾ ਆ ਤੇ ਪੁਲਿਸ ਜਿਹੜੀ ਹੈ ਵੀਹ ਮਿੰਟ ਦੇ ਵਿੱਚ ਇੱਥੇ ਪਹੁੰਚ ਗਈ ਹੈ। ਤੇ ਇਹਨਾਂ ਨੂੰ ਪਹਿਲਾਂ ਹੀ ਫੋਨ ਆ ਗਿਆ ਕਿ ਪੁਲਿਸ ਆਉਣ ਵਾਲੀ ਹੈ। ਕਿਸੇ ਇਹਨਾਂ ਨੇ ਪਤਾ ਨਹੀਂ ਮੁੰਡੇ ਖਿਲਾਰੇ ਸੀ ਰਸਤੇ 'ਚ ਜਾਂ ਕੀ ਸੀ ਕਿ ਪੁਲਿਸ ਆਉਣ ਵਾਲੀ ਹੈ। ਇਹ
ਕਿੰਨੇ ਕੁ ਬੰਦੇ ਜ਼ਖਮੀ ਹੋਏ ਤੁਹਾਡੇ?
ਸਾਡੇ ਤਕਰੀਬਨ ਸ- ਮਤਲਬ ਬਹੁਤ ਇੱਟਾਂ ਇਹਨਾਂ ਨੇ ਮਾਰੀਆਂ ਆ ਸਾਡੇ ਬੰਦੇ, ਕ- ਕਿੰਨਿਆਂ ਨੂੰ ਲੱਗੀਆਂ ਆ, ਜਿੰਨਾ ਕੱਚ ਸੀਗਾ, ਜਿੰਨੀਆਂ ਲੇਡੀਜ਼।
ਦਾਖਲ ਕਿੰਨੇ ਜਣੇ ਕਰਾਏ ਆ?
ਹਾਂਜੀ?
ਕਿੰਨੇ ਜਣੇ ਦਾਖਲ ਕਰਾਏ ਆ?
ਦੋ ਜਣੇ ਦਾਖਲ ਕਰਾਏ ਆ। ਹੱਡੀ ਹੱਡੀ ਟੁੱਟ ਗਈ, ਨੱਕ ਦੀ ਬਲੀਡਿੰਗ ਨਹੀਂ ਬੰਦ ਹੁੰਦੀ ਪਈ ਇੱਕ ਛੋਟੇ ਦੀ।
ਕੀ ਸਰਪੰਚ ਹੋ ਤੁਸੀਂ ਪਿੰਡ ਦੇ?
ਹਾਂਜੀ।
ਜੀ, ਕੀ ਕੀ ਮਾਮਲਾ ਕੀ ਹੋਇਆ ਹੈ?
ਮਾਮਲਾ ਪਹਿਲਾਂ ਦਾ ਹੀ ਹੈ ਭਾਜੀ ਕੋਈ।
ਕੀ ਕਿਸ ਤਰ੍ਹਾਂ ਕੋਈ ਰੰਜਿਸ਼ ਬਾਜੀ?
ਕੇਸ ਚੱਲਦਾ ਪਿਆ ਸੀ ਇਹਨਾਂ ਦਾ। ਇਹਨਾਂ ਦੀ ਤਰੀਕ ਆ ਪਰ ਪਰਸੋਂ ਪੰਦਰਾਂ ਤਰੀਕ ਅਗਵਾਈ ਸੀ ਇਹਨਾਂ ਦੀ, ਇਸ ਕਰਕੇ ਆਣ ਕੇ ਘਰ ਪਏ ਆ। ਪੰਦਰਾਂ ਤਰੀਕ ਸੀ ਹਾਂਜੀ। ਦਰਾੜ ਦਰੂੜ ਲੈ ਕੇ ਸਾਰਾ ਕੁਝ ਪਏ ਆ ਤੇ ਰਿਵਾਲਵਰ ਵੀ ਮਾਰਿਆ ਇਹਨਾਂ ਨੇ ਹਾਂਜੀ।
ਗੋਲੀ ਚਲਾਈ ਹੈ ਨਾ?
ਗੋਲੀਆਂ ਚਲਾਈਆਂ ਹਾਂਜੀ, ਹਰਨੇਕ ਸਿੰਘ ਨੇ ਚਲਾਈਆਂ, ਮਨਦੀਪ ਨੇ ਵੀ ਚਲਾਈਆਂ ਤੇ ਮੀਕੂ ਨੇ ਵੀ ਚਲਾਈਆਂ। ਹਰਨੇਕ, ਹਾਂਜੀ। ਤੇ ਵੋਟੀ ਤੇ ਵੀ ਲੈ ਗਏ ਆ, ਵੋਟੀ ਤੇ ਵੀ ਵੱਜੀਆਂ। ਟੂੰ ਛੱਲਾ ਸਾਰਾ ਕੁਝ ਲੈ ਗਏ, ਪੈਸੇ ਵੀ ਲੈ ਗਏ ਆ।
ਪੁਰਾਣੀ ਪਿੰਡ ਜਿਹੜਾ ਰਾਤ ਦਾ ਝਗੜਾ ਹੋਇਆ, ਉਹਦੇ ਵਿੱਚ ਦੋਨਾਂ ਪਾਰਟੀਆਂ ਇਸ ਇਹਨਾਂ ਨੇ ਗਵਾਹੀ ਸੀ ਇਸ ਮੁੰਡੇ ਦੀ ਜਿਹਨੂੰ ਸੱਟਾਂ ਲੱਗੀਆਂ, ਜਿਹੜੇ ਘਰ ਜਾ ਕੇ ਹਮਲਾ ਕੀਤਾ ਗਿਆ। ਇਸ ਬੰਦੇ ਦੇ ਖਿਲਾਫ ਉਹ ਤਿੰਨ ਸੌ ਦੋ ਦਾ ਗਵਾਹ ਸੀ, ਇਸ ਕਰਕੇ ਇਹਨੇ ਉਹਨੂੰ ਗਵਾਹੀ ਤੋਂ ਮੁਕਰਾਉਣ ਲਈ ਉੱਤੇ ਪ੍ਰੈਸ਼ਰ ਪਾਉਂਦਾ ਸੀ ਤੇ ਫਿਰ ਹੁਣ ਇਹਨੇ ਜਾ ਕੇ ਉੱਤੇ ਹਮਲਾ ਕਰਤਾ। ਉਹਦੇ ਘਰ ਜਾ ਕੇ ਉੱਤੇ ਹਮਲਾ ਕਰਕੇ ਉਹਦੇ ਭੰਨ ਤੋੜ ਕੀਤੀ, ਉਹਨਾਂ ਨੂੰ ਸੱਟਾਂ ਵੀ ਮਾਰੀਆਂ, ਠੀਕ ਹੈ ਨਾ? ਤੇ ਉਹਦੇ ਸਬੰਧ ਜਿਹੜਾ ਮੈਡੀਕਲ ਜਿਹੜਾ ਆਏਗਾ, ਉਹਦੇ ਰਿਪੋਰਟ ਦੇ ਮੁਤਾਬਕ ਜਿਹੜੇ ਐਫ ਆਰ ਜਿਹੜੀ ਦਰਜ ਕੀਤੀ ਜਾਵੇਗੀ।
ਸ਼ੁਰੂਆਤੀ ਜਾਂਚ ਪਤਾ ਲੱਗਾ ਕਿੰਨੇ ਫਾਇਰ ਹੋਏ ਆ?
ਨਹੀਂ, ਫਾਇਰ ਬਾਰੇ ਹਜੇ ਕੋਈ ਇੱਥੇ ਸਾਨੂੰ ਐਵੀਡੈਂਸ ਕੋਈ ਨਹੀਂ ਮਿਲੀ ਹੈਗੀ, ਲੇਕਿਨ ਉਹਨਾਂ ਦੇ ਕਹਿਣ ਤੇ ਹੀ ਆ। ਬਾਕੀ ਜੇ ਕੋਈ ਇਹੋ ਜਿਹੀ ਗੱਲ ਆਈ ਤਾਂ ਉਹ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।